ਇਲੈਕਸ਼ਨ ਲੜਦਾ, ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਆਪਾਂ ਸੰਗਤ ਦੇ ਹਿਸਾਬ ਨਾਲ ਤੇ ਕੰਮ ਸੰਗਤ ਦੇ ਹਿਸਾਬ ਨਾਲ ਹੀ ਚੱਲਣਾ। ਤੁਸੀਂ ਵੇਖ ਸਕਦੇ ਕਿ ਜੋਤੀ ਸ਼ਾਹ ਦੀ ਸਾਰੀ ਸੰਗਤ, ਜਿੰਨਾ ਹੀ ਸਾਡਾ ਨਗਰ ਆ, ਹਰੇਕ ਘਰ ਦੇ ਵਿੱਚੋਂ ਇੱਕ ਮੈਂਬਰ ਆਪਣੇ ਗ੍ਰਹਿ ਵਿਖੇ ਇੱਥੇ ਪਹੁੰਚਿਆ ਹੋਇਆ ਵਾ ਤੇ ਉਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਹਮਾਇਤ ਦਿੱਤੀ ਹੋਈ ਆ। ਬਾਕੀ ਜਿਸ ਤਰ੍ਹਾਂ ਸੰਗਤ ਆਖੂਗੀ, ਆਪਾਂ ਤੇ ਸੰਗਤ ਦੇ ਨਾਲ ਚੱਲਣਾ। ਜੇ ਪਿੰਡ ਦੀ ਸੰਗਤ ਆਂਦੀ ਆ ਕਿ ਆਪਾਂ ਸਰਬਸੰਮਤੀ ਕਰਨੀ ਆ ਤੇ ਆਪਾਂ ਸਰਬਸੰਮਤੀ ਕਰ ਲਾਂਗੇ। ਜੇ ਆਪਾਂ ਨੂੰ ਇਲੈਕਸ਼ਨ ਵੀ ਲੜਨੀ ਪਊਗੀ ਤੇ ਆਪਾਂ ਨੂੰ ਤਾਂ ਵੀ ਕੋਈ ਗੱਲ ਨਹੀਂ, ਸੰਗਤ ਦਾ ਸਹਿਯੋਗ ਆਪਣੇ ਨਾਲ ਆ ਜੀ। ਜਿੱਦਾਂ ਵੀ ਆਪਣੀ ਸੰਗਤ ਸਹਿਮਤ ਹੋਊਗੀ, ਆਪਾਂ ਉੱਦਾਂ ਹੀ ਕਰਾਂਗੇ।
ਸੂਬੇਦਾਰ ਅੰਗਰੇਜ਼ ਸਿੰਘ, ਪਿੰਡ ਜੋਤੀ ਸ਼ਾਹ।
ਕੀ ਕਹਿਣਾ ਚਾਹੋਗੇ ਜਿਹੜਾ ਇਕੱਠ ਕੀਤਾ ਗਿਆ?
ਅੱਜ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਗੋਰਾ ਦੇ ਗ੍ਰਹਿ ਵਿਖੇ ਪਿੰਡ ਜੋਤੀ ਸ਼ਾਹ ਪੂਰਾ ਹੁੰਮ ਹੁਮਾ ਕੇ ਸੱਦੇ ਦੇ ਉੱਤੇ ਪਹੁੰਚਾ। ਬਾਕੀ ਜੋ 15 ਤਰੀਕ ਨੂੰ ਚੋਣ ਹੋਣ ਜਾ ਰਹੀ ਆ, 15 ਤਰੀਕ ਨੂੰ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਪੂਰਾ ਪਿੰਡ ਯਾਨੀ ਕਿ ਗ੍ਰਹਿ ਵਿਖੇ ਪਹੁੰਚਾ। ਬਾਕੀ ਅੱਜ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਗੋਰਾ ਨੂੰ ਪੂਰੇ ਪਿੰਡ ਨੇ ਆਪਦੇ ਵੱਲੋਂ ਸਰੋਪਾ ਪਾ ਕੇ ਸਰਪੰਚ ਜੋ ਐਲਾਨ ਦਿੱਤਾ ਗਿਆ ਹੈ। ਜੇ ਵੋਟਾਂ ਪੈਣਗੀਆਂ ਤਾਂ ਵੀ ਕੋਈ ਪ੍ਰੋਬਲਮ ਨਹੀਂ, ਪਿੰਡ ਪੂਰਾ ਗੁਰਪ੍ਰੀਤ ਸਿੰਘ ਗੋਰਾ ਦੇ ਨਾਲ ਆ। ਬਹੁਤ ਹੀ ਵਧੀਆ ਇਹਨਾਂ ਨੇ ਪਹਿਲਾਂ ਵੀ ਕੰਮ ਕੀਤੇ ਆ, ਹੁਣ ਵੀ ਅੱਗੇ ਇਸ ਤੋਂ ਵਿਸ਼ਵਾਸ ਦਿਵਾਉਂਦੇ ਆ ਵੀ ਅੱਗੇ ਤੋਂ ਵੀ ਬਹੁਤ ਵਧੀਆ ਕੰਮ ਕਰਨਗੇ।
ਬਲਕਾਰ ਸਿੰਘ।
ਕਿਹੜਾ ਪਿੰਡ ਆ?
ਜੋਤੀ ਸ਼ਾਹ ਹੈਗਾ, ਸਮਰਾਲਾ ਬੈਠੇ ਜੋਤੀ ਸ਼ਾਹ ਜੀ।
ਕੀ ਕਹਿਣਾ ਚਾਹੋਗੇ ਅੱਜ?
ਮੈਂ ਅੱਜ ਕਹਿਣਾ ਚਾਹਣਾ, ਜੋ ਜੋਤੀ ਸ਼ਾਹ ਸਰਪੰਚ ਕੀਤਾ ਗੋਰਾ, ਇੰਦਰ ਸਿੰਘ ਦਾ ਪੋਤਰਾ, ਮੈਨੂੰ ਗਾਂਹ ਦਾ ਪਤਾ ਨਹੀਂ ਇਹਨਾਂ ਤੇ ਇਹ ਬਣਨਾ ਚਾਹੀਦਾ, ਭਾਵੇਂ ਸੰਮਤੀ ਨਾਲ ਬਣ ਜੇ, ਇਹ ਇਲੈਕਸ਼ਨ ਲੜਾਂਗੇ ਤੇ ਇਹਦੇ ਨਾਲ ਲੜਾਂਗੇ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਅਸੀਂ ਇਹ ਗੱਲ ਕਹਿੰਦੇ ਆ ਵੀ ਸਾਰੀ ਸੰਗਤ ਅੱਜ ਜੋਤੀ ਸ਼ਾਹ ਦਾ ਇਕੱਠ ਹੋਇਆ ਪੰਚਾਇਤ ਦੀਆਂ ਇਲੈਕਸ਼ਨਾਂ ਨੂੰ ਵੇਖ ਕੇ, ਤੇ ਅਸੀਂ ਸਾਰੀ ਸੰਗਤ ਨੇ ਰਲ ਕੇ ਇਕੱਠ ਕਰਕੇ ਤੇ ਗੁਰਪ੍ਰੀਤ ਸਿੰਘ ਗੋਰਾ ਨੂੰ ਅਸੀਂ, ਜਿਹੜਾ ਬਹੁਤ ਸੂਝਵਾਨ ਬੱਚਾ ਆ, ਪੜ੍ਹਿਆ ਲਿਖਿਆ ਵਾ ਤੇ ਸਾਰਾ ਪਰਿਵਾਰ ਇਹ ਬੜੇ ਪਿਆਰ ਨਾਲ ਰਹਿੰਦਾ ਵਾ, ਸਾਰੇ ਇਲਾਕੇ ਦੇ ਵਿੱਚ ਪਿਆਰ ਨਾਲ ਇਹ ਕੰਮ ਕਰਦਾ ਰਿਹਾ, ਹਰੇ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦਾ ਰਿਹਾ। ਤੇ ਅਸੀਂ ਸਰਬਸੰਮਤੀ ਨਾਲ ਇਹਨੂੰ ਇਲਾਕੇ ਦਾ ਜੋਤੀ ਸ਼ਾਹ ਦਾ ਸਰਪੰਚ ਚੁਣਦੇ ਹਾਂ। ਅੱਗੇ ਵੇਖੋ ਪ੍ਰਸ਼ਾਸਨ ਦੀ ਮਰਜ਼ੀ ਆ, ਉਹ ਕੀ ਐਲਾਨ ਕਰਦੇ ਨੇ, ਜੋ ਵੀ ਉਹ ਸਾਨੂੰ ਹੁਕਮ ਦੇਣਗੇ ਉਹਦੇ ਨਾਲ ਅਸੀਂ ਸਹਿਮਤ ਹਾਂ ਤੇ ਅਸੀਂ ਡਟ ਕੇ
ਪਿੰਡ ਸਾਰਾ ਜੋਤੀ ਸ਼ਾਹ ਹੀ ਗੋਰੇ ਨੂੰ ਸਰਪੰਚ ਬਣਾ ਕੇ ਖੁਸ਼ ਹੈ ਜੀ।
ਪਿੰਡ ਦੇ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਦੇ ਵਾਸੀਆਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹ ਸੰਗਤ ਜਿਹੜੀ ਆ ਵਾ ਸਾਰੇ ਏਕਾ ਕਰਕੇ ਇੱਕ ਥਾਂ ਤੇ ਹੋ ਕੇ ਇਕੱਠ ਕਰੇ ਤੇ ਜੋ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਸਾਨੂੰ ਗ੍ਰਾਂਟ 5 ਲੱਖ ਦੀ ਮਿਲਣੀ, ਉਹ ਗਵਾਚ ਨਾ ਜਾਵੇ ਤੇ ਵੱਧ ਤੋਂ ਵੱਧ ਅਸੀਂ ਸਹਿਯੋਗ ਕਰੀਏ ਤੇ ਸਰਬਸੰਮਤੀ ਨਾਲ ਗੁਰਪ੍ਰੀਤ ਗੋਰਾ ਸਿੰਘ ਨੂੰ ਅਸੀਂ ਸਰਪੰਚ ਬਣਾ ਸਕੀਏ।
ਮੇਰਾ ਨਾਮ ਨਿਰਮਲ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਕੱਠ ਕੀਤਾ ਗਿਆ ਗੋਰਾ ਸਿੰਘ ਦੇ ਘਰੇ?
ਮੈਂ ਇਹ ਕਹਿਣਾ ਚਾਹੁੰਦਾ ਜੀ, ਗੁਰਪ੍ਰੀਤ ਸਿੰਘ ਗੋਰਾ ਜਿਹੜਾ ਪੜ੍ਹਿਆ ਲਿਖਿਆ ਉਮੀਦਵਾਰ ਹੈ ਜੀ, ਤੇ ਸਾਰਾ ਜੋਤੀ ਸ਼ਾਹ ਹੀ ਚਾਹੁੰਦਾ ਵਾ ਵੀ ਗੋਰੇ ਤੇ ਸਰਬਸੰਮਤੀ ਹੋ ਜੀ ਤੇ ਇਹਨੂੰ ਸਰਪੰਚ ਜਿਹੜਾ ਬਣਾ ਦੇਣਾ ਚਾਹੀਦਾ। ਸਾਰਾ ਸਰਪੰਚ ਪਿੰਡ ਸਾਰਾ ਜੋਤੀ ਸ਼ਾਹ ਚਾਹੁੰਦਾ ਇਸ ਗੱਲ ਨੂੰ ਕਿ ਗੁਰਪ੍ਰੀਤ ਸਿੰਘ ਗੋਰੇ ਤੇ ਜਿਹੜੀ ਆ ਉਹ ਸਰਬਸੰਮਤੀ ਹੋ ਜੇ। ਬਾਕੀ ਇਕੱਠਾ ਪਰਿਵਾਰ ਏ ਸਾਰਾ, ਅਸੀਂ ਚੌਂ ਪੀੜ੍ਹੀਆਂ ਤੋਂ ਇਹਨਾਂ ਨਾਲ ਵਰਤਦੇ ਆ, ਸਾਰਾ ਇਕੱਠਾ ਪਰਿਵਾਰ ਏ, 70-80 ਮੈਂਬਰ ਘਰ ਦੇ ਜਿਹੜੇ ਇਕੱਠੀ ਇੱਕੇ ਚੁੱਲ੍ਹੇ ਤੇ ਰੋਟੀ ਪੱਕਦੀ ਆ ਤੇ ਇਸ ਕਰਕੇ ਇਹਨਾਂ ਦਾ ਬੜਾ ਆਧਾਰ ਆ ਪਿੰਡ 'ਚ ਤੇ ਸਾਰਾ ਜੋਤੀ ਸ਼ਾਹ ਚਾਹੁੰਦਾ ਵਾ ਵੀ ਗੁਰਪ੍ਰੀਤ ਸਿੰਘ ਗੋਰਾ ਤੇ ਸਰਬਸੰਮਤੀ ਹੋ ਜੇ।